ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਢਿੰਡਰਾਂਵਾਲੇ ਦੇ ਗੁੰਡਿਆਂ ਦੀ ਇੱਕ ਕਰਤੂਤ ਦੱਸਣ ਲੱਗਾ ਜਿਸ ਕਰਤੂਤ ਦਾ ਢਿੰਡਰਾਂਵਾਲੇ ਨੂੰ ਖੁਦ ਪਤਾ ਸੀ 82-83 ਸਾਲ ਦਾ ਬਜ਼ੁਰਗ ਅਮਰੀਕਾ ਦੇ ਵਿੱਚ ਬੈਠਾ ਹੈ ਉਹ ਕਹਿੰਦਾ ਮੇਰੀ ਨੂੰਹ ਤੇ ਮੇਰੀ ਬੇਟੀ ਨੂੰ ਢਿੰਡਰਾਂਵਾਲੇ ਦੇ ਚੇਲੇ ਇਹ ਕਹਿ ਕੇ ਲੈ ਕੇ ਗਈ ਸੀ ਕਿ ਜਿਹੜੇ ਸਿੰਘ ਦਰਬਾਰ ਸਾਹਿਬ ਵਿੱਚ ਰਹਿੰਦੇ ਨੇ ਜਣ ਕੇ ਭਿੰਡਾਂ ਵਾਲੇ ਦੇ ਨਾਲ ਰਹਿੰਦੇ ਨੇ ਉਹਨਾਂ ਦੇ ਜਿਹੜੇ ਵਿਸਤਰੇ ਨੇ ਰਜਾਈਆਂ ਗਦੈਲੇ ਵਗੈਰਾ ਉਹਨਾਂ ਦੇ ਵਿੱਚ ਨਗੰਦੇ ਪਾਉਣੇ ਆ ਸੂਈ ਦੇ ਨਾਲ ਨਗੰਦੇ ਪਾਈ ਜਾਂਦੀ ਸੀ ਤੁਹਾਨੂੰ ਪਤਾ ਚੰਗੀ ਤਰ੍ਹਾਂ ਮੇਰੀ ਨੂੰਹ ਕਹਿੰਦਾ ਉਸ ਵਕਤ 25 ਸਾਲ ਦੀ ਸੀ ਮੈਰਿਜ ਹੋਈ ਨੂੰ 5 ਸਾਲ ਹੋਏ ਸੀ ਇਬੇਟੀ ਮੇਰੀ ਕਹਿੰਦਾ 18 ਕ ਸਾਲ ਦੀ ਸੀ ਜਾਣੇ ਕਿ ਕਹਿੰਦਾ ਮੈਂ ਦੋਨੋਂ ਆਪਣੀ ਬੇਟੀ ਤੇ ਆਪਣੇ ਨੂੰ ਨੂੰ ਤੋੜ ਦਿੱਤਾ ਕਹਿੰਦਾ ਮੈਂ ਗੁਰਸਿੱਖ ਪਰਿਵਾਰ ਸੀ ਸਾਡਾ ਵਿਸ਼ਵਾਸ ਕਰਦੇ ਸੀ ਜਦੋਂ ਕਹਿੰਦੇ ਪਿੰਡ ਰੰਬਲ ਦੇ ਜਿਹੜੇ ਗੁੰਡੇ ਸੀ ਲੈ ਕੇ ਗਏ ਕਹਿੰਦੇ ਮੇਰੀ ਬੇਟੀ ਨੂੰ ਤੇ ਸਮਝ ਆ ਗਈ ਪਤਾ ਲੱਗ ਗਿਆ ਉਹਨਾਂ ਦੀ ਕਰਤੂਤ ਦਾ ਉਤੋਂ ਉਥੋਂ ਭੱਜ ਕੇ ਜਾਨ ਬਚਾ ਗਈ ਘਰ ਆ ਗਈ ਵਾਪਸ ਮੁੜ ਕੇ ਪਰ ਮੇਰੀ ਨੂੰਹ ਕਹਿੰਦਾ ਵਾਪਸ ਨਹੀਂ ਆਈ ਮੇਰੇ ਬੇਟੀ ਨੇ ਆ ਕੇ ਕਹਿੰਦਾ ਮੈਨੂੰ ਘਰ ਦੇ ਵਿੱਚ ਦੱਸਿਆ ਕਿ ਬਾਪੂ ਜਿਹੜੇ ਪਿੰਡਾਂ ਵਾਲਿਆਂ ਤੁਸੀਂ ਰੱਬ ਵਾਂਗੂ ਪੂਜਦੇ ਹੋ ਉਹਦੇ ਗੁੰਡੇ ਆ ਕਰਤੂਤਾਂ ਕਰ ਰਹੇ ਨੇ ਨੇਰੀ ਇੱਜ਼ਤ ਲੁੱਟਣ ਲੱਗੇ ਸੀ ਮੈਂ ਕਿਸੇ ਨਾ ਕਿਸੇ ਤਰੀਕੇ ਬਚ ਕੇ ਭੱਜ ਗਿਆ ਔਰ ਬਜ਼ੁਰਗ ਨੇ ਜਿਹੜੀ ਗੱਲਬਾਤ ਕਿਸੇ ਰਾਹੀਂ ਦੱਸੀ ਹੈ ਹਾਲਾਂਕਿ ਉਹ ਇਹ ਚਾਹੁੰਦਾ ਸੀ ਕਿ ਮੇਰੀ ਫੋਟੋ ਤੁਸੀਂ ਲਾ ਦਿਓ ਔਰ ਉਹ ਕਹਿੰਦਾ ਮੈਂ ਆਪਣੀ ਨੂੰਹ ਦੀ ਤੇ ਆਪਣੀ ਬੇਟੀ ਦੀ ਫੋਟੋ ਵੀ ਭੇਜ ਦਿੰਦਾ ਪਰ ਮੇਰਾ ਇੱਕ ਮਕਸਦ ਹੈਗਾ ਇਹ ਜਿਹੜੀਆਂ ਕਰਤੂਤਾਂ ਨੇ ਇਹਨਾਂ ਨੂੰ ਸਾਹਮਣੇ ਲੈ ਕੇ ਆਉਣ ਦਾ ਕਿਉਂਕਿ ਕਿਉਂਕਿ ਜੇ ਅਸੀਂ ਕਿਸੇ ਪਰਿਵਾਰ ਦੀ ਕੋਈ ਫੋਟੋ ਐਡਿਟ ਕਰਦੇ ਆ ਇਹਨਾਂ ਗੁੰਡਿਆਂ ਦਾ ਹਲੇ ਵੀ ਪਤਾ ਕੋਈ ਨਹੀਂ ਅਮਰੀਕਾ ਦੇ ਵਿੱਚ ਕਿੰਨੀ ਗੁੰਡਾਗਰਦੀ ਹਲੇ ਵੀ ਕਰ ਰਹੇ ਨੇ ਤੇ ਉਹ ਕਹਿੰਦਾ ਮੇਰੀ ਨੂਨ ਦੀ ਕਹਿੰਦਾ ਕਈ ਦਿਨਾਂ ਬਾਅਦ ਡੈੱਡ ਬੋਡੀ ਮਿਲਦੀ ਹੈ ਜੋ ਡੈੱਡ ਬੋਡੀ ਮਿਲਦੀ ਹੈ ਕਹਿੰਦਾ ਮੇਰੇ ਘਰ ਦੇ ਸਾਹਮਣੇ ਅਸੀਂ ਕਹਿੰਦਾ ਸੰਸਕਾਰ ਕੀਤਾ ਬਹਾਨਾ ਬਣਾਇਆ ਕਿ ਐਕਸੀਡੈਂਟ ਹੋ ਗਿਆ ਉਸ ਵਕਤ ਕੋਈ ਮੂੰਹ ਖੋਲਦਾਂ ਨਹੀਂ ਸੀ ਜਾਣ ਕੇ ਉਹ ਤੋਂ ਬਾਅਦ ਕਹਿੰਦਾ ਮੈਂ ਭਿੰਡਾ ਵਾਲੇ ਕੋਲੇ ਖੁਦ ਗਿਆ ਕਿ ਤੁਹਾਡੇ ਬੰਦੇ ਮੇਰੀ ਨੂੰਹ ਨੂੰ ਤੇ ਮੇਰੀ ਬੇਟੀ ਨੂੰ ਇਹ ਕਹਿ ਕੇ ਲੈ ਕੇ ਆਈ ਸੀ ਕਿ ਸਿੰਗਰ ਨੇ ਜਿਹੜੇ ਬਿਸਤਰੀ ਨੇ ਉਹਨਾਂ ਦੇ ਵਿੱਚ ਨਗੰਦੇ ਪਾਉਣੇ ਆ। ਕਹਿੰਦਾ ਮੇਰੀ ਬੇਟੀ ਤੇ ਜਾਨ ਬਚਾ ਕੇ ਚਲੀ ਗਈ ਪਰ ਮੇਰੇ ਨੂੰਹ ਦੇ ਨਾਲ ਅਕ ਕਰਮ ਤੁਹਾਡੇ ਬੰਦਿਆਂ ਨੇ ਕੀਤਾ। ਕਹਿੰਦਾ ਮੇਰੇ ਗੱਲ ਕਰਨ ਦੇ ਮੁਤਾਬਕ ਭਿੰਡਰਾਂ ਵਾਲੇ ਨੇ ਮੈਨੂੰ ਇਹ ਕਿਹਾ ਸੀ ਕਿ ਇੱਥੇ ਬੀਬੀਆਂ ਸੇਵਾ ਤੇ ਕਰਨ ਆਈਆਂ ਸੀ। ਪਰ ਕਹਿੰਦੇ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਇਹ ਮੈਨੂੰ ਨਹੀਂ ਪਤਾ। ਔਰ ਜਦੋਂ ਕਹਿੰਦਾ ਮੈਂ ਗੱਲ ਕਰ ਰਿਹਾ ਸੀ ਉੱਥੇ ਇਹ ਕਹਿੰਦੇ ਗੱਲਬਾਤ ਚੱਲ ਵੀ ਪਈ ਸੀ ਕਿ ਇੱਥੇ ਗੁੰਡਾਗਰਦੀ ਹੋਈ ਹੈ ਜਦੋਂ ਕਹਿੰਦਾ ਮੈਨੂੰ ਪਤਾ ਲੱਗਿਆ ਮੇਰੇ ਵੱਲ ਵੀ ਕਹਿੰਦਾ ਕੋੜ ਅੱਖ ਦੇ ਨਾਲ ਦੇਖਣ ਲੱਗੇ ਕਹਿੰਦਾ ਮੈਂ ਵੀ ਉੱਥੋਂ ਬਸ ਆਪਣੀ ਜਾਨ ਬਚਾ ਕੇ ਵਾਪਸ ਆ ਗਿਆ ਉਹ ਕਹਿੰਦਾ ਮੇਰੀ ਬੇਟੀ ਸਰਮੇ ਵਿੱਚ ਚਲੀ ਗਈ ਮੇਰੀ ਨੂੰਹ ਦੀ ਮੌਤ ਹੋ ਗਈ بیٹے ਦੀ ਵੀ ਕਹਿੰਦਾ 5 ਸਾਲ ਬਾਅਦ ਵਿੱਚ ਮੌਤ ਹੋ ਗਈ ਸੀ ਤੇ ਮੁੰਡਾ ਕਹਿੰਦਾ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਸੀ ਉਹਦੀ ਵੀ ਮੌਤ ਹੋ ਗਈ ਸੀ ਜਣੇ ਕਿ ਇਹ ਪਿੰਡਰਾਵਾਲੇ ਦੇ ਗੁੰਡਿਆਂ ਦੀ ਕਹਾਣੀ ਹੈ ਹਕੀਕਤ ਜਿਹੜੀ ਇਹ ਕਰਤੂਤ ਉਹਨਾਂ ਨੇ ਕੀਤੀ ਹੈ ਜਦੋਂ ਕੱਲ ਤੱਕ ਤੇ ਕਾਬੂ ਸੀ ਪਿੰਡਰਾਵਾਲਾ ਮੈਂ ਇੱਕ ਬੇਨਤੀ ਕਰਨੀ ਹੈ ਬਹੁਤ ਲੋਕ ਨੇ ਜਿਹੜੇ ਮੈਨੂੰ ਇਹ ਕਹਿੰਦੇ ਆ ਕਿ ਸਾਡੀ ਫੋਟੋ ਲਾ ਸਕਦੇ ਹੋ ਸਾਡਾ ਫੋਨ ਨੰਬਰ ਪਾ ਦਿਓ ਜੇ ਕਿਤੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਇਆ ਕੋਈ ਟਕਸਾਲੀ ਦੇ ਜਕ ਟਕਸਾਲ ਦੇ ਕਿਸੇ ਅਹੁਦੇਦਾਰ ਦੇ ਜੇ ਨਹੀਂ ਹੋਇਆ ਉਦੋਂ ਸਾਹਮਣੇ ਜਰੂਰ ਕਰ ਦਿਅਗੇ ਕਿਉਂਕਿ ਮੈਂ ਤਾਂ ਸਿਰ ਤੇ ਕਫਣ ਬਣ ਕੇ ਬੋਲ ਰਿਹਾ ਇਹਨਾਂ ਨੂੰ ਪਤਾ ਵੀ ਹੈ ਪਰ ਜਦੋਂ ਆਮ ਲੋਕਾਂ ਦੀ ਅਸੀਂ ਕੋਈ ਫੋਟੋ ਵਾਇਰਲ ਕਰ ਦਿਆਂਗੇ ਕਿਸ ਦਾ ਫੋਨ ਨੰਬਰ ਵਾਇਰਲ ਕਰ ਦਿਆਂਗੇ ਉਦੋਂ ਇਹਨਾਂ ਗੁੰਡਿਆਂ ਦਾ ਪਤਾ ਕੋਈ ਨਹੀਂ ਉਹ ਪਰਿਵਾਰ ਦੇ ਨਾਲੇ ਕੀ ਕਰਨ। ਇਸ ਕਰਕੇ ਮੈਂ ਕਿਸੇ ਦੀ ਫੋਟੋ ਨਹੀਂ ਐਡਿਟ ਕਰਦਾ ਤੇ ਨਾ ਕਿਦਾ ਫੋਨ ਨੰਬਰ ਮੈਲ ਕਰ ਦ। ਹਾਂ ਇਹਨਾਂ ਦੱਸ ਦਿੰਨਾ ਕਿ ਉਹ ਪਰਿਵਾਰ ਅਮਰੀਕਾ ਦੇ ਵਿੱਚ ਚਲਾ ਗਿਆ ਸੀ। ਪਰ ਤਿੰਨ ਮੁੱਦਾ ਉਹਨਾਂ ਦੀਆਂ ਪੰਜਾਬ ਦੇ ਵਿੱਚ ਮਰ ਕ ਜਾਣ ਤੋਂ ਪਹਿਲਾਂ ਹੋ ਗੀਆਂ ਸੀ ਨੂੰਹ ਦੀ بیٹے ਦੀ ਤੇ ਬੇਟੀ ਦੀ ਇੱਕ ਬੇਟਾ ਤੇ ਬੇਟੀ ਉਹਨਾਂ ਦੇ ਅਮਰੀਕਾ ਨੇ ਉਹ ਬਜ਼ੁਰਗ ਕਹਿੰਦੇ ਮੇਰੇ ਜਿਹੜੇ ਘਰੋਂ ਸੀ ਮੇਰੀ ਧਰਮ ਪਤਨੀ ਮਾਤਾ ਉਹ ਤਾਂ ਕਹਿੰਦੇ ਚੜ੍ਹਾਈ ਕਰ ਗਈ ਤੇ ਹਾਲਾਂਕਿ ਉਸ ਪਰਿਵਾਰ ਦੇ ਇਸ ਵਖਤ ਇੱਕ ਬੇਟਾ ਇੱਕ ਬੇਟੀ ਬੇਟੀ ਦੇ ਘਰ ਵਾਲਾ ਤੇ بیٹے ਦੀ ਘਰ ਵਾਲੀ ਇਹ ਮੈਂਬਰ ਹੈਗੇ ਨੇ ਪੋਤੇ-ਪੋਤੀਆਂ ਦੋਤੇ ਉਹਦੇ ਹੈਗੇ ਆ ਅਮਰੀਕਾ ਦੇ ਵਿੱਚ ਉਹ ਪਰਿਵਾਰ ਰਹਿੰਦਾ ਹੈ ਜਾਣ ਕੇ ਇਹ ਕਰਦੂਤਾ ਜਿਹੜੀਆਂ ਨੇ ਭਿੰਡਰਾਂ ਵਾਲੇ ਦੀ ਹਾਜ਼ਰੀ ਦੇ ਵਿੱਚ ਹੋਈਆਂ ਨੇ ਜਿਹੜੇ ਲੋਕ ਵੱਡੇ-ਵੱਡੇ ਪੱਤਰਕਾਰ ਅੱਜ ਗੱਲਾਂ ਕਰਦੇ ਨੇ ਨਿਕਾ ਭਿੰਡਰਾਂ ਵਾਲੇ ਦੇ ਦਾਇਰੇ ਦੇ ਵਿੱਚ ਜੌਦੇ ਵਾਲੇ ਦਿਵਾਲੇ ਬਹੁਤ ਵਧੀਆ ਬੰਦੇ ਸੀ ਕੀ ਜਿਹੜੇ ਲੋਕ ਇਹ ਕਹਿੰਦੇ ਨੇ ਕਰਨੀ ਵਾਲਾ ਸੀ ਤੇ ਕੀ ਉਹਨੂੰ ਇਹ ਪਤਾ ਨਹੀਂ ਸੀ ਵੀ ਮੇਰੇ ਕੁਛੜ ਦੇ ਵਿੱਚ ਕਿਹੋ ਜਿਹੀਆਂ ਕਰਤੂਤਾਂ ਹੋ ਰਹੀਆਂ ਨੇ ਦੋ ਗੱਲਾਂ ਨੇ ਜਾਂ ਤਾਂ ਫਿਰ ਇਹ ਨਾ ਕਹੋ ਕਿ ਭਿੰਡਰਾਂ ਵਾਲੇ ਨੂੰ ਬਹੁਤ ਸਮਝ ਸੀ ਅਕਲਮੰਦ ਸੀ ਤੇ ਜਾਂ ਫਿਰ ਇਹ ਕਹੋ ਕਿ ਉਹ ਪਾਗਲ ਸੀ ਬੇਵਕੂਫ ਸੀ ਆਪ ਵੀ ਗੁੰਡਿਆਂ ਦੀ ਤਰ੍ਹਾਂ ਲੋਕਾਂ ਨਾਲ ਟਰੀਟ ਕਰਦਾ ਸੀ ਇਹ ਇਹ ਇੱਕ ਗੱਲ ਇੱਕ ਪਾਸੇ ਨਹੀਂ ਤੁਸੀਂ ਕਹਿ ਸਕਦੇ ਫਿਰ ਇਹ ਸਮਝਣਾ ਪੈਣਾ ਵੀ ਕੀ ਹੋਇਆ ਉਸ ਵਕਤ ਹੈਰਾਨ ਹੈ ਯਾਰ ਜਿਹੜੇ ਬੰਦੇ ਅੱਜ ਵੀ ਉਹਨੂੰ ਬ੍ਰਹਮ ਗਿਆਨੀ ਕਹੀ ਜਾਂਦੇ ਆ ਕਿੰਨੇ ਲੋਕ ਉਸ ਵਕਤ ਮਰਵਾਏ ਜਿਹੜੀਆਂ ਆ ਕਰਤੂਤਾਂ ਨੇ ਇਹ ਹੁਣ ਸਾਹਮਣੇ ਆਉਣ ਲੱਗੀਆਂ ਇੱਕ ਮੈਂ ਤੇ ਬੇਨਤੀ ਕਰਦਾ ਨਾ ਬਹੁਤੇ ਨਾ ਕਮੈਂਟਾਂ ਵਿੱਚ ਗਾਲ੍ਹਾਂ ਕੱਢਦੇ ਹੁੰਦੇ ਤੈਨੂੰ ਕੀ ਪਤਾ ਤੇਰੇ ਕੋਲੇ ਅਗਲਾ ਕਿਉਂ ਕਹਿੰਦਾ ਮੇਰੇ ਕੋਲੇ ਅਗਲਾ ਤਾਂ ਕਹਿੰਦਾ ਮੈਂ ਇੱਕ ਠੋਕ ਕੇ ਜਿਹੜੀ ਗੱਲ ਹੁੰਦੀ ਹੈ ਮੈਂ ਕਹਿ ਦੇਣਾ ਕਰਿਓ ਕੇਸ ਮੈਂ ਜਿਹੜੀ ਗੱਲ ਕਹਿ ਰਿਹਾ ਨਾ ਕੇਸ ਕਰਿਓ ਮਾਨਹਾਨੀ ਦਾ ਜਦ ਭਿੰਡਰਾਂ ਵਾਲੇ ਦਾ ਕੋਈ ਚੇਲਾ ਕੋਈ ਇਸ ਵਕਤ ਜ਼ਿੰਦਾ ਹੋਇਆ ਉਹ ਕਵੇ ਕਿ ਝੂਠ ਹੈ ਕੋਰਟ ਵਿੱਚ ਲੈ ਕੇ ਜਾਇਓ ਫਿਰ ਉਹ ਬਜ਼ੁਰਗ ਕਹਿੰਦਾ ਮੈਂ ਦੱਸੂ ਜਿਹੜੀ ਘਟਨਾ ਕਹਿੰਦੇ ਵਾਪਰੀ ਹੈ ਨਾ ਕਹਿੰਦਾ ਮੈਂ ਦੱਸੂ ਉਹ ਕਹਿੰਦਾ ਕੁਦਰਤ ਵੱਲੋਂ ਅਸੀਂ ਅਮਰੀਕਾ ਚਲੇ ਗਏ ਜੇ ਕਹਿੰਦਾ ਇੱਥੇ ਹੁੰਦੇ ਅਸੀਂ ਕਹਿੰਦੇ ਸਦਮੇ ਵਿੱਚ ਆ ਕੇ ਅਸੀਂ ਵੀ ਮਰ ਜਾਂਦੇ ਅਸੀਂ ਪਰਵਾਹ ਨਹੀਂ ਜਿਹੜੀਆਂ ਘਟਨਾਵਾਂ ਦੇ ਪਰਿਵਾਰ ਵਿੱਚ ਵਾਪਰੀਆਂ ਨੂੰਹ ਦੇ ਨਾਲ ਪਤਾ ਨਹੀਂ ਕਿੰਨੇ ਕਿ ਜਣੇ ਨੇ ਬਲਾਤਕਾਰ ਕੀਤਾ ਹੋਣਾ ਜਿਹੜੀ ਉਹ ਕੁੜੀ ਸਦਮੇ ਵਿੱਚ ਆ ਕੇ ਤਿੰਨ ਚਾਰ ਸਾਲ ਬਾਅਦ ਮਰ ਗਈ ਤੇ ਉਹਨੇ ਪਤਾ ਨਹੀਂ ਕੀ ਕੁਝ ਦੇਖਿਆ ਹੋਣਾ ਜਿਹੜੀ ਐਨੀ ਡਰ ਗਈ ਤੁਸੀਂ ਅੰਦਾਜ਼ਾ ਲਾਓ ਵੀ ਉਸ ਵਕਤ ਹੋਇਆ ਕੀ ਹੋਣਾ ਪਰ ਮੈਂ ਇੱਕ ਸਿੱਖ ਹੋਣ ਦੇ ਨਾਂ ਤੇ ਬੇਨਤੀ ਕਰਦਾ ਜਿਹੜਾ ਕੁਝ ਮੈਨੂੰ ਲੋਕ ਦੱਸਣਗੇ ਨਾ ਮੈਂ ਉਹ ਕਰਦੂ ਸਾਹਮਣੇ ਲੈ ਕੇ ਆਉਂਗਾ ਹਾਲਾਂਕਿ ਮੈਂ ਐਦਾਂ ਗੱਲ ਸਿੱਧੀ ਕਹਿੰਦਾ ਨਹੀਂ ਹੁੰਦਾ ਜਦੋਂ ਮੈਨੂੰ ਯਕੀਨ ਆ ਜਾਏ ਨਾ ਵੀ ਵਾਕਈ ਗੱਲ ਸੱਚੀ ਹੋ ਸਕਦੀ ਹੈ ਇਹ ਗੱਲ ਸੱਚੀ ਹੈ ਮੈਂ ਉਹਦੋਂ ਸ਼ੇਅਰ ਕਰਦਾ ਹੁੰਨਾ ਨਹੀਂ ਮੈਂ ਸ਼ੇਅਰ ਨਹੀਂ ਕਰਦਾ ਹੁਣ ਤੁਸੀਂ ਅੰਦਾਜ਼ਾ ਲਾਇਓ ਵੀ ਭਿੰਡਰਾਂ ਵਾਲੇ ਦੇ ਹੁੰਦਿਆਂ ਹੋਇਆਂ ਉਹਦੋਂ ਗੁੰਡਿਆਂ ਨੇ ਕੀ ਕੁਝ ਕੀਤਾ ਤੇ ਕੀ ਕੁਝ ਹਜੇ ਲੋਕ ਡਰਦੇ ਦੱਸ ਨਹੀਂ ਰਹੇ ਕਿਉਂਕਿ ਹੱਲੇ ਵੀ ਅਮਰੀਕਾ ਦੇ ਵਿੱਚ ਉਹਨਾਂ ਦੇ ਗੁਰਦੁਆਰੇ ਹੈਗੇ ਨੇ ਗੁੰਡਾਗਰਦੀ ਦਾ ਨੰਗਾ ਨਾਚ ਉੱਥੇ ਹੱਲੇ ਵੀ ਹੁੰਦਾ ਪਰ ਮਿੱਤਰੋ ਜਿਹੜੀ ਗੱਲ ਮੇਰੇ ਕੰਨਾਂ ਵਿੱਚ ਪੈ ਗਈ ਨਾ ਕਿਸੇ ਨੇ ਪਾਤੀ ਵੀ ਆ ਇਦਾਂ ਹੋਇਆ ਤੇ ਮੈਂ ਉਹਦੀ ਪੁਸ਼ਕਿਸ਼ ਕਰਕੇ ਮੈਂ ਬੋਲਣੋਂ ਨਹੀਂ ਡਰਦਾ ਮੈਂ ਬੋਲੂਗਾ ਕਿਉਂਕਿ ਅਸੀਂ ਜਿਹੜੀ ਗੱਲਬਾਤ ਬਾਬੇ ਨਾਨਕ ਨੇ ਸਿਖਾਈ ਹੈ ਨਾ ਜਿਹੜਾ ਕਰੈਕਟਰ ਜਿਹੜਾ ਕਿਰਦਾਰ ਜਿਹੜਾ ਫਲਸਫਾ ਸਾਨੂੰ ਬਾਬੇ ਨਾਨਕ ਨੇ ਦਿੱਤਾ ਸੀ ਅਸੀਂ ਉਹਨੂੰ ਲਾਗੂ ਕਰਨਾ ਹੈ ਉਹਦੇ ਤੇ ਪਹਿਰਾ ਦੇਣਾ ਹੈ ਇਹ ਬੇਨਤੀ ਪ੍ਰਵਾਨ ਕਰਿਓ ਜਿਹੜੇ ਗਾਲਾਂ ਕੱਢਣ ਵਾਲੇ ਨੇ ਨਾ ਮੈਂ ਹਰ ਇੱਕ ਵੀਡੀਓ ਵਿੱਚ ਕਹਿਣ ਦੀ ਕੋਸ਼ਿਸ਼ ਕਰਦਾ ਹਾਂ ਉਹਨਾਂ ਸਾਨੂੰ ਉਹਨਾਂ ਗੱਲਾਂ ਦੀ ਕੋਈ ਪ੍ਰਵਾਹ ਨਹੀਂ ਤੁਹਾਡੀ ਜ਼ਬਾਨ ਹੈ ਡੇੜ ਗੰਦੀ ਕਰਦੇ ਕਰਨ ਦੇ ਪਰ ਜਿਹਨਾਂ ਨੂੰ ਸਮਝ ਪੈ ਰਹੀ ਹੈ ਨਾ ਅਮਰੀਕਾ ਕੈਨੇਡਾ ਦੇ ਵਿੱਚ ਇਹ ਗੱਲ ਪਹੁੰਚ ਚੁੱਕੀ ਹੈ ਜਰਮਨ ਫਰਾਂਸ ਆਸਟ੍ਰੇਲੀਆ ਇੰਗਲੈਂਡ ਜਿੱਥੇ-ਜਿੱਥੇ ਭਿੰਡਰਾਂ ਵਾਲੇ ਦੇ ਗੁੰਡੇ ਬੈਠੇ ਨੇ ਜਾਂ ਜਿਹੜੇ ਲੋਕਾਂ ਨੂੰ ਸਤਾਇਆ ਇਹਨਾਂ ਨੇ ਪਰੇਸ਼ਾਨ ਕੀਤਾ ਉਹ ਲੋਕ ਹੁਣ ਬੋਲਣਾ ਸ਼ੁਰੂ ਕਰਦੇ ਨੇ ਉਹ ਕਹਿੰਦੇ ਅਸੀਂ ਦੱਸਾਂਗੇ ਹਲੇ ਬਹੁਤ ਕੁਝ ਹੈ ਜਾਣੇ ਕਿ ਇੱਕ ਸੇਵਾ ਦੇ ਨਾਂ ਤੇ ਘਰੋਂ ਦੋ ਔਰਤਾਂ ਨੂੰ ਲੈ ਗਏ ਇੱਕ 18 ਸਾਲ ਦੀ ਬੇਟੀ ਐ ਤੇ ਇੱਕ 9 25 26 ਸਾਲ ਦੀ ਬਲਾਤਕਾਰ ਕੀਤਾ 26 ਸਾਲ ਦੀ ਔਰਤ ਇੱਕ ਨੂਹ ਦੇ ਨਾਲ ਹੁਣ ਤੁਸੀਂ ਕੀ ਕਹੋਗੇ ਇਹੋ ਜਿਹਾ ਸੰਤ ਸੀਗੇ ਇਹ ਮੇਰੀ ਕੋਈ ਮਜਬੂਰੀ ਨਹੀਂ ਜਾਂ ਕੋਈ ਮੇਰੇ ਪਿੱਛੇ ਖੜਾ ਹੋਵੇ ਮਤ ਆਪਣੇਖੇ ਵਿੱਚ ਰਹੋ ਜੋ ਕਿਸੇ ਨੇ ਮੈਨੂੰ ਦੱਸਦਾ ਨਾ ਵੀ ਆ ਹੋਇਆ ਆ ਵਾਪਰਿਆ हां ओदे ਨਾਲ 15-20 ਮਿੰਟ ਪਹਿਲਾਂ ਮੈਂ ਪੁੱਛਗਿਛ ਕਰਕੇ ਜਰੂਰ ਸਰਟੀਫਾਈ ਆਪਣੇ ਆਪ ਨੂੰ ਕਰਦਾ ਹੁੰਨਾ ਕਿ ਹਾਂ ਬਾਕੀ ਗੱਲ ਸਹੀ ਆ ਮੈਂ ਫਿਰ ਬੋਲਦਾ ਹੁੰਦਾ ਹੂੰ ਤੁਸੀਂ ਅੰਦਾਜ਼ਾ ਲਾ ਲਿਓ ਕਿ ਭਿੰਡਰਾਂ ਵਾਲੇ ਵੇਲੇ ਕੀ ਕੁਝ ਹੁੰਦਾ ਰਿਹਾ ਤੇ ਕਿਹੜੀ ਗੁੰਡਾਗਰਦੀ ਬਲਾਂਤਕਾਰੀ ਲੋਕੋ ਦੇ ਕੋਲ ਰਹਿੰਦੇ ਸੀ ਤੇ ਉਹਦੀ ਜਵਾਨ ਨਹੀਂ ਖੁੱਲੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ